ਜਿਹੜੇ ਮੈਂਬਰਾਂ ਨੇ ਸਾਡੇ ਚੰਗੇ ਕੰਮਾਂ ਨੂੰ ਮੋਹਰ ਲਾਈ ਹੈ, ਸਾਡੇ 20 ਸਾਲ ਦਾ ਜੋ ਅਸੀਂ ਇਸ ਕਲੱਬ ਲਈ ਇਮਾਨਦਾਰੀ ਨਾਲ ਕੰਮ ਕੀਤਾ, ਅੱਜ ਉਹਨਾਂ ਨੇ ਮੋਹਰ ਲਾਈ ਔਰ ਜੋ ਝੂਠ ਦਾ ਪ੍ਰਚਾਰ ਕੀਤਾ ਗਿਆ, ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ।
ਛੀਨਾ ਗਰੁੱਪ ਜਿੰਦਾਬਾਦ, ਲਾਲੀ ਢਾਲਾ ਜਿੰਦਾਬਾਦ।
ਪਹਿਲਾਂ ਤਾਂ ਇਹਨੂੰ ਐਡੀ ਵੱਡੀ ਜਿੱਤ ਦੀ ਨਹੀਂ ਗੱਲ ਕਰਦਾ, ਇਹ 10ਵੀਂ ਮੇਰੀ ਹੈਗੀ ਇਲੈਕਸ਼ਨ, ਰਾਈਟ? ਔਰ ਮੈਂ ਇਹ ਮਹਿਸੂਸ ਕਰਦਾ ਹਾਂ ਕਿ ਜੋ ਵੀ ਵਿਰੋਧੀ ਗਰੁੱਪ ਨੇ, ਇਹ ਆਪਣੀ ਈਗੋ ਨੂੰ ਸੈਟੀਸਫਾਈ ਕਰਨ ਵਾਸਤੇ ਇਹ ਇਲੈਕਸ਼ਨ ਲੜੀ।
20 ਸਾਲ ਤੋਂ ਹੀ ਸਾਡੀ ਡਿਵੈਲਪਮੈਂਟ ਚੱਲਦੀ ਪਈ ਹੈ ਔਰ ਅਸੀਂ ਅੱਜ ਲੋਕਾਂ ਨੂੰ ਬਹੁਤ ਕੁਝ ਦੇ ਰਹੇ ਹਾਂ।
ਪਰਿਵਾਰ 'ਚ ਬੰਦੇ ਵੱਖਰੇ ਹੋ ਜਾਂਦੇ ਆ, ਉਸ ਹੋਣ ਕਰਕੇ ਇਹ ਇਲੈਕਸ਼ਨ ਹੋਈ ਆ ਤੇ ਇਲੈਕਸ਼ਨ 'ਚ ਅਸੀਂ ਪੂਰੀ ਵਿਜੇ ਪ੍ਰਾਪਤ ਕਰ ਰਹੇ ਹਾਂ। ਉੱਪਰਲੀਆਂ ਸੀਟਾਂ ਦੇ ਰਿਜ਼ਲਟ ਆ ਗਏ ਆ, ਉਹ ਸਾਰੇ ਸਾਡੇ ਹੱਕ 'ਚ ਹੈ।
ਭਾਜੀ, ਭਾਜੀ।
ਇਸ ਤੋਂ ਵੱਡੀ ਤੇ ਇਸ ਤੋਂ ਸਾਫ਼ ਇਲੈਕਸ਼ਨ ਨਹੀਂ ਹੋ ਸਕਦੀ।
ਅੰਗੇਜ਼ ਬਹੁਤ ਹੋ ਰਿਹਾ, ਥੋੜਾ ਇੱਧਰ ਕਰ ਲਈਏ। ਰਕੇਸ਼ ਅੰਕਲ, ਥੋੜਾ ਜਿਹਾ ਇੱਧਰ ਕਰ ਲਈਏ, ਪਤਾ ਕੀ?
ਲਾਲੀ ਭਾਈ।
ਭਾਈ, ਨਾਲ ਹੋ ਜਾਓ, ਨਾਲ ਹੋ ਜਾਓ, ਇੱਧਰ ਆ ਜਾਓ।
ਭਾਜੀ, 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 ਹੱਥ ਥੱਲੇ ਕਰਨਾ। ਭਾਜੀ, ਹੱਥ ਥੱਲੇ ਕਰਨਾ।
ਭਾਬੀ ਇੱਧਰ ਹੈਗੀ ਹੈ। ਭਾਬੀ ਉਧਰ ਹੈ। ਭਾਬੀ ਜੀ ਇੱਧਰ ਆਓ। ਭਾਬੀ ਗੱਲ ਸੁਣੋ, ਇੱਧਰ ਆਓ। ਮੈਂ ਲਾਲੀ ਭਾਈ ਦੇ ਨਾਲ ਆ, ਸੈਕਟਰੀ ਸਾਹਿਬ ਨਾਲ ਆ।
ਅੱਧਾ ਘੰਟਾ ਹੀ ਲੱਗਣਾ, ਹੋਰ ਤਾਂ ਨਹੀਂ ਜ਼ਿਆਦਾ ਲੱਗਣਾ।
ਲਾਲੀ ਭਾਜੀ, ਇੱਕ ਸਾਰਿਆਂ ਨੇ ਵੀ ਬਣਾ ਦਿਓ ਪਲੀਜ਼, ਆਹ ਫੋਟੋ ਲੱਗ ਜਾਣੀ ਆ, ਵੀ ਬਣਾ ਦਿਓ ਜੀ।
ਪਹਿਲਾਂ ਤਾਂ ਇਹਨੂੰ ਐਡੀ ਵੱਡੀ ਜਿੱਤ ਦੀ ਨਹੀਂ ਗੱਲ ਕਰਦਾ, ਇਹ 10ਵੀਂ ਮੇਰੀ ਹੈਗੀ ਇਲੈਕਸ਼ਨ, ਰਾਈਟ? ਔਰ ਮੈਂ ਇਹ ਮਹਿਸੂਸ ਕਰਦਾ ਹਾਂ ਕਿ ਜੋ ਵੀ ਵਿਰੋਧੀ ਗਰੁੱਪ ਨੇ ਇਹ ਆਪਣੀ ਈਗੋ ਨੂੰ ਸੈਟੀਸਫਾਈ ਕਰਨ ਵਾਸਤੇ ਇਹ ਇਲੈਕਸ਼ਨ ਲੜੀ, ਉਹਨਾਂ ਨੂੰ ਪਰਮਾਤਮਾ ਸਮਰੱਥਾ ਦੇਵੇ ਕਿ ਉਹ ਆਪਣੀ ਇਸ ਜੋ ਰਿਜ਼ਲਟ ਆਇਆ ਉਹਨੂੰ ਬਰਦਾਸ਼ਤ ਕਰ ਸਕਣ।
ਛੀਨਾ ਸਾਹਿਬ, ਜਦੋਂ ਤੁਸੀਂ ਨਹੀਂ ਸੀ ਪ੍ਰਧਾਨ, ਪੂਰੇ ਇਹਨੂੰ ਕਲੱਬ ਨਹੀਂ ਗਿਣਿਆ ਜਾਂਦਾ ਸੀਗਾ, ਇਹਨੂੰ ਅਹਾਤਾ ਕਿਹਾ ਜਾਂਦਾ ਸੀਗਾ। ਬੜੀ ਮਿਹਨਤ ਲਾ ਕੇ
ਰੌਲਾ ਬੜਾ ਹੀ ਬਾਹਰ।
ਇਸ ਟਾਈਮ ਪੂਰੇ ਅੰਮ੍ਰਿਤਸਰ ਦੇ ਵਿੱਚ ਇਹ ਮੰਨਦੇ ਹੋ ਕਿ ਸਰਵਿਸ ਕਲੱਬ ਇੱਕ ਨੰਬਰ ਤੇ ਆ ਔਰ ਫੈਸਿਲਿਟੀਆਂ ਜਿਹੜੀਆਂ ਵੀ ਆ ਸਭ ਤੋਂ ਵਧੀਆ, ਤੇ ਤਾਂ ਹੀ ਅੱਜ ਤੁਹਾਨੂੰ ਵੋਟ ਪਾ ਕੇ ਜਿਤਾਇਆ ਗਿਆ ਦੁਬਾਰਾ।
ਵੈਸੇ ਮੈਨੂੰ ਨਹੀਂ ਪਤਾ ਤੁਸੀਂ ਕਿੰਨੀ ਦੇਰ ਚ ਪ੍ਰੈਸ ਹੋ। ਜੋ ਮੈਨੂੰ ਜਾਣਦੇ ਆ ਨਾ, ਮੈਂ ਇੱਥੇ ਹੀ ਨਹੀਂ, ਮੈਂ ਹਮੇਸ਼ਾ ਹੀ ਜਿੱਥੇ ਵੀ ਹੈਗਾ ਉੱਥੇ ਮੈਂ ਇਹ ਮਹਿਸੂਸ ਕਰਨ ਦੀ ਔਰ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਲੋਕ ਮੈਰਿਟ ਤੇ ਡਿਸੀਜਨ ਚਾਹੁੰਦੇ ਆ, ਕੋਈ ਰਿਆਇਤ ਨਹੀਂ ਚਾਹੁੰਦੇ। ਔਰ ਸੋ ਮੇਰੀ ਸ਼ੁਰੂ ਤੋਂ ਮੇਰਾ ਇਹ ਅਕੀਦਾ, ਮੇਰਾ ਇੱਕ ਜੋ ਮੈਂ ਟਾਰਗੇਟ ਇਹੀ ਰਿਹਾ ਕਿ ਹਰ ਇੱਕ ਇਸ਼ੂ ਨੂੰ ਮੈਰਿਟ ਤੇ ਡਿਸਾਈਡ ਕਰਨਾ।
ਛੀਨਾ ਸਾਹਿਬ, ਇੱਕ ਲਾਸਟ ਕੁਐਸਚਨ ਹੈ ਜੀ। ਤੁਹਾਡਾ ਇੱਕ ਸੁਪਨਾ ਹੈ ਜੀ, ਤੁਸੀਂ ਕਿਹਾ 5 ਸਟਾਰ ਬਣਾਉਣਾ ਮੈਂ ਸਰਵਿਸ ਕਲੱਬ ਨੂੰ, 5 ਸਟਾਰ ਦਾ ਰੇਟਿੰਗ ਦੇਣਾ।
ਅਜ਼ੀਜ਼, ਸਾਡੀ ਕੋਸ਼ਿਸ਼ ਪੂਰੀ ਤਰ੍ਹਾਂ ਚੱਲ ਰਹੀ ਆ। ਇਨ ਕੇਸ ਹਾਈ ਕੋਰਟ ਸਾਡਾ ਕਿਆ ਸਾਡੇ ਡਿਸਕਸ ਹੋ ਗਿਆ ਤੇ ਤੁਸੀਂ ਸਾਰੇ ਇਹ ਮਹਿਸੂਸ ਕਰੋਗੇ ਕਿ ਇਹ ਕਲੱਬ ਜਿਹੜੀ ਹੈ 5 ਸਟਾਰ ਲੈਵਲ ਤੇ ਜਾਏਗੀ।
ਮੈਂ ਲੋਕਾਂ, ਸਾਰੇ ਮੈਂਬਰਾਂ ਦਾ ਧੰਨਵਾਦ ਕਰਨਾ ਚਾਹੂੰਗਾ ਜੀ, ਜਿਹੜੇ ਮੈਂਬਰਾਂ ਨੇ ਸਾਡੇ ਚੰਗੇ ਕੰਮਾਂ ਨੂੰ ਮੋਹਰ ਲਾਈ ਹੈ। ਸਾਡੇ 20 ਸਾਲ ਦਾ ਜੋ ਅਸੀਂ ਇਸ ਕਲੱਬ ਲਈ ਇਮਾਨਦਾਰੀ ਨਾਲ ਕੰਮ ਕੀਤਾ, ਅੱਜ ਉਹਨਾਂ ਨੇ ਮੋਹਰ ਲਾਈ ਔਰ ਜੋ ਝੂਠ ਦਾ ਪ੍ਰਚਾਰ ਕੀਤਾ ਗਿਆ, ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ।
ਕੀ ਸੋਚਦੇ ਹੋ, ਜਦੋਂ ਦਾ ਤੁਹਾਡਾ ਇਹ ਚੱਲਦਾ ਪਿਆ, ਪ੍ਰਧਾਨ ਤੁਸੀਂ ਬਣਦੇ ਪਏ ਹੋ ਇਹ ਛੀਨਾ ਸਾਹਿਬ, ਕਿ ਵਧੀਆ ਕੰਮ ਹੈ ਤਦ ਹੀ ਲੋਕਾਂ ਨੇ ਵੋਟ ਪਾਈ ਹੈ?
ਇਹ ਜੀ ਵਧੀਆ ਕੰਮ ਨੂੰ ਹੀ ਮੋਹਰ ਲਾਈ ਲੋਕਾਂ ਨੇ। ਸਭ ਤੋਂ ਟਰਾਂਸਪੇਰੈਂਟ ਇਲੈਕਸ਼ਨ ਹੋਈ ਹੈ, ਡੀਸੀ ਦਫ਼ਤਰਾਂ ਨੂੰ ਇਲੈਕਸ਼ਨ ਕਰਾਈ ਗਈ ਹੈ। ਸਾਡੇ ਵਿਰੋਧੀਆਂ ਨੇ ਇਹੋ ਜਿਹੇ ਮੁੱਦੇ ਉਠਾਏ ਜਿਹੜੇ ਸਾਡੇ ਕਲੱਬ 'ਚ ਹੈ ਹੀ ਨਹੀਂ, ਜਨਾਨੀਆਂ ਸੇਫ ਨਹੀਂ। ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਿਹੜੀਆਂ ਮੈਂਬਰਾਂ ਨੂੰ ਪਸੰਦ ਨਹੀਂ ਆਈਆਂ ਔਰ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਨੇ ਮੈਂਬਰਾਂ ਨੇ।
ਤੇ ਜਿਹੜਾ ਰਹਿੰਦਾ ਵਾ ਸੁਧਾਰ, ਕੋਈ ਹੋਰ ਵੀ ਸੁਧਾਰ ਵੱਧ ਕੀਤਾ ਜਾਏਗਾ ਵਧੀਆ?
ਦੇਖੋ, ਸੁਧਾਰ ਦੀ ਹਮੇਸ਼ਾ ਗੁੰਜਾਇਸ਼ ਹੁੰਦੀ ਹੈ, ਸੁਧਾਰ ਹਮੇਸ਼ਾ ਗੁੰਜਾਇਸ਼ ਹੁੰਦੀ ਹੈ। ਜੋ ਸਾਡੇ ਤੋਂ ਬੈਸਟ ਤੋਂ ਬੈਸਟ ਹੋਏਗਾ, ਅਸੀਂ ਕਰਾਂਗੇ ਔਰ ਪਿੱਛੇ ਵੀ ਕੀਤਾ, ਕਰਦੇ ਰਵਾਂਗੇ। ਅਸੀਂ ਲਾਇਲ ਹਾਂ ਸਰਵਿਸ ਕਲੱਬ ਲਈ, ਸਰਵਿਸ ਕਲੱਬ ਨੂੰ ਬਹੁਤ ਬੁਲੰਦੀਆਂ ਤੇ ਲੈ ਕੇ ਜਾਵਾਂਗੇ।
Thank you.
ਅੱਜ ਦੀ ਜਿੱਤ ਲਾਲੀ ਸੰਧੂ ਦੀ ਔਰ ਛੀਨਾ ਸਾਹਿਬ ਦੀ ਬਦੌਲਤ ਹੀ ਅੱਜ ਜੋ ਕੁਝ ਹੋਇਆ ਵਾ, ਉਹਨਾਂ ਦੀ ਬਦੌਲਤ ਹੀ ਅੱਜ ਸਾਡੀ ਕਲੱਬ ਨੂੰ ਜੋ ਡਿਵੈਲਪਮੈਂਟ ਹੈ ਔਰ ਇਹਨਾਂ ਦੀ ਬਦੌਲਤ ਹੀ ਸਭ ਕੁਝ ਹੋਇਆ।
ਡਿਵੈਲਪਮੈਂਟ ਬਹੁਤ ਜ਼ਿਆਦਾ ਹੋਈ ਹੈ।
Thank you.
Subhash uncle, ਅਗਰ ਗੱਲ ਕਰੀਏ ਤਾਂ 20 ਸਾਲ ਹੋ ਗਏ ਲਗਾਤਾਰ ਜਿੱਤਦੇ ਆ।
20 ਸਾਲ ਤੋਂ ਹੀ ਸਾਡੀ ਡਿਵੈਲਪਮੈਂਟ ਚੱਲਦੀ ਪਈ ਹੈ ਔਰ ਅਸੀਂ ਅੱਜ ਲੋਕਾਂ ਨੂੰ ਬਹੁਤ ਕੁਝ ਦੇ ਰਹੇ ਹਾਂ। ਉਹਦਾ ਹੀ ਫਤਵਾ, ਉਹਦਾ ਹੀ ਫਤਵਾ ਸਾਨੂੰ ਮਿਲਿਆ, ਉਹਦਾ ਹੀ ਫਤਵਾ ਸਾਨੂੰ ਅੱਜ ਮਿਲਿਆ।
ਅੱਜ ਡਬਲ ਵਧਾਈਆਂ।
ਜੇਕਰ ਗੱਲ ਕਰੀਏ ਤਾਂ ਛੀਨਾ ਸਾਹਿਬ ਵੱਲੋਂ ਕਿਹਾ ਗਿਆ ਜੀ 5 ਸਟਾਰ ਦਾ ਰੇਟਿੰਗ
ਔਰ 5 ਸਟਾਰ ਹੀ ਮਿਲੇਗਾ। ਇਹ 5 ਸਟਾਰ ਹੋਟਲ ਦੀ ਫੈਸਿਲਿਟੀ ਤੁਹਾਨੂੰ ਇੱਥੇ ਸਾਡੀ ਕਲੱਬ ਦੇ ਵਿੱਚ ਮਿਲੇਗੀ। Thank you.
ਇਹ 20 ਸਾਲ ਤੋਂ ਇੱਕ ਜਿੱਤ ਕੋਈ ਛੋਟੀ ਜਿੱਤ ਨਹੀਂ ਹੁੰਦੀ। ਲੋਕੀ ਤੇ 5 ਸਾਲ ਬਾਅਦ ਸਰਕਾਰਾਂ ਬਦਲ ਦਿੰਦੇ ਆ। ਜੇ 20 ਸਾਲ ਇੱਕ ਕੈਂਡੀਡੇਟ ਨੂੰ ਹਰ ਵਾਰ ਲੋਕਾਂ ਨੇ ਜਿਤਾਇਆ, ਉਹਦੇ ਵਿੱਚ ਤਿੰਨ ਕਾਰਨ ਹੈਗੇ ਆ: ਇੱਜ਼ਤ, ਰਿਸਪੈਕਟ ਤੇ ਲਾਇਲਟੀ।
ਕਿ ਇਹ 20 ਸਾਲ ਪਹਿਲੇ ਹਾਤਾ ਹੈ।
ਹਾਤਾ ਹੀ।
ਇਹ ਲਾਲੀ ਭਾਈ ਦੀ ਮਿਹਨਤ, ਛੀਨਾ ਗਰੁੱਪ, ਸਾਰੇ ਆਪਣੇ ਭਰਾ ਮੈਂਬਰ, ਇਹ ਉਹਨਾਂ ਦੇ ਪਿਆਰ ਨਾਲ ਐਡਾ ਕੰਮ ਚੱਲਿਆ ਕਿ ਅੱਜ ਇੱਕ ਫੈਮਿਲੀ ਕਲੱਬ ਬਣ ਗਿਆ।
ਇੱਕ ਗੱਲ ਹੋਰ ਮੇਰੀ
ਜਿੱਤੇ ਅਸੀਂ ਸਵੇਰ ਦੇ ਹਾਂ, ਪਰ ਅਸੀਂ ਕਿਹਾ ਨਹੀਂ।
ਇਹ ਪਬਲਿਕ ਆ ਨਾ।
ਇਹ ਕਿਹਾ ਠੀਕ ਹੈ, ਇੱਕ ਬਣਦਾ ਹੈ, ਹੱਕ ਬਣਦਾ, ਇਲੈਕਸ਼ਨ ਲੜਨ ਦਾ ਬਣਦਾ। ਇਹ ਛੀਨਾ ਗਰੁੱਪ ਜਿੰਦਾਬਾਦ, ਲਾਲੀ ਢਾਲਾ ਜਿੰਦਾਬਾਦ।
ਦੇਖੋ ਜੀ, ਮੇਰਾ ਨਾਮ ਇੰਦਰਜੀਤ ਸਿੰਘ ਰੋਮੀ ਆ। ਇਸ ਵਾਰ ਵੀ ਜਦੋਂ ਇਲੈਕਸ਼ਨ ਹੋਈ ਆ, ਸਾਡੇ ਗਰੁੱਪ ਦੇ ਕੁਝ ਬੰਦੇ ਨਾਰਾਜ਼ ਹੋ ਕੇ ਉਧਰ ਗਏ ਆ। ਉਹ ਸਾਡੇ ਨਾਲ ਠੀਕ ਚੱਲਦੇ ਰਹੇ ਆ, ਪਰ ਕੋਈ ਐਸੀਆਂ ਗੱਲਾਂ ਹੋ ਜਾਂਦੀਆਂ, ਪਰਿਵਾਰ 'ਚ ਬੰਦੇ ਵੱਖਰੇ ਹੋ ਜਾਂਦੇ ਆ। ਉਸ ਹੋਣ ਕਰਕੇ ਇਹ ਇਲੈਕਸ਼ਨ ਹੋਈ ਆ ਤੇ ਇਲੈਕਸ਼ਨ 'ਚ ਅਸੀਂ ਪੂਰੀ ਵਿਜੇ ਪ੍ਰਾਪਤ ਕਰ ਰਹੇ ਹਾਂ। ਉੱਪਰਲੀਆਂ ਸੀਟਾਂ ਦੇ ਰਿਜ਼ਲਟ ਆ ਗਏ ਆ, ਉਹ ਸਾਰੇ ਸਾਡੇ ਹੱਕ 'ਚ ਹੈ। ਅਸੀਂ ਸਾਰਿਆਂ ਭਰਾਵਾਂ ਦਾ thanks ਕਰਦੇ ਹਾਂ, ਸਾਰੇ ਮੈਂਬਰਾਂ ਦਾ thanks ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਜਿਨ੍ਹਾਂ ਨੇ ਮਿਹਨਤ ਕੀਤੀ ਹੈ। ਇਹ ਸਭ ਉਹਨਾਂ ਦਾ ਨਤੀਜਾ ਮੈਂਬਰਸ ਦਾ ਤੇ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ। ਮੇਰਾ ਕੋਈ ਨਹੀਂ ਰੋਲ, ਉਹਨਾਂ ਦਾ ਰੋਲ ਹੈ ਸਾਰਾ।
Very good, very.